ਇਸ ਵੇਲੇ ਅਜਨਾਲਾ ਇਲਾਕਾ ਹੜ੍ਹ ਦੀ ਭਿਆਨਕ ਮਾਰ ਹੇਠ ਹੈ, ਜਿੱਥੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਾਹਨੀ ਰਾਤ ਦਿਨ ਬਿਨਾਂ ਥੱਕੇ ਰਾਹਤ ਕਾਰਜਾਂ ਦੀ ਅਗਵਾਈ ਕਰ ਰਹੀ ਹੈ। ਡੀਸੀ ਸਾਕਸ਼ੀ ਸਾਹਨੀ ਦੀ ਹਮਦਰਦੀ, ਅਪਣੱਤ ਅਤੇ ਸੇਵਾਵਾਂ ਨੇ ਪਿੰਡ ਵਾਸੀਆਂ ਦੇ ਦਿਲ ਜਿੱਤ ਲਏ ਹਨ। ਵੱਡੀ ਉਮਰ ਦੇ ਲੋਕ ਉਹਨਾਂ ਨੂੰ ਆਪਣੀ ਧੀ ਵਾਂਗੂ ਮੰਨਦੇ ਹਨ, ਜਦਕਿ ਨੌਜਵਾਨ ਉਹਨਾਂ ਨੂੰ ਆਪਣੀ ਭੈਣ ਵਾਂਗ ਪਿਆਰ ਤੇ ਸਤਿਕਾਰ ਦੇ ਰਹੇ ਹਨ, ਜਿਸ ਦਾ ਇੱਕ ਜੀਵੰਤ ਦ੍ਰਿਸ਼ ਅਜਨਾਲਾ ਦੇ ਪਿੰਡ ਵਿੱਚ ਬਣੀ ਇੱਕ ਵੀਡੀਓ ਵਿੱਚ ਵੇਖਣ ਨੂੰ ਮਿਲਿਆ। ਇਸ ਵੀਡੀਓ ਵਿੱਚ ਡੀਸੀ ਸਾਕਸ਼ੀ ਸਾਹਨੀ ਪਾਣੀ ਵਿੱਚ ਘਿਰੇ ਇੱਕ ਸਰਦਾਰ ਜੀ ਨੂੰ ਸੁਰੱਖਿਅਤ ਥਾਂ ਤੇ ਜਾਣ ਲਈ ਕਹਿੰਦੀ ਹੈ, ਪਰ ਉਹ ਸਰਦਾਰ ਜੀ ਰੱਬ ਦੀ ਰਜ਼ਾ ਵਿੱਚ ਮਸਤ ਰਹਿੰਦੇ ਹੋਏ ਉਹਨਾਂ ਨੂੰ ਆਪਣੇ ਘਰ ਲੈ ਗਏ।
ਆਉਣਾ ਨਹੀਂ ਚਾਹੁੰਦੇ?
ਐਨਡੀਆਰਐਫ ਦੀ ਟੀਮ ਆਈ ਸੀ ਨਾਲ ਸਾਡੇ।
ਇਹ ਇਹ ਆਉਣਾ ਨਹੀਂ ਚਾਹੁੰਦੇ?
ਇਹ ਨਹੀਂ ਹੁਣ ਇਹਦੇ ਚੋਰੀ ਦਾ ਡਰ ਆ, ਮੁੜ ਕੇ ਜਦੋਂ ਡੇਰੇ
ਬਹੁਤ
ਬਾਬਾ ਜੀ,
ਖਾਲੀ ਹੋ ਜਾਂਦੇ ਆ ਨਾ।
ਬੰਦੇ
ਚੱਲ ਪਾਓ,
ਆ ਜਾਓ ਜਥੇਦਾਰ ਜੀ,
ਆਜੋ, ਬਿਠਾ ਲਾਂਗੇ ਇਹਨਾਂ ਨੂੰ।
ਚੱਲ ਪਾਓ।
ਆ ਜਾਓ ਮਗਰ ਆ ਜਾਓ।
ਹਾਂਜੀ ਹਾਂਜੀ।
ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਲੋਚਣ ਡਿਆ।
ਨਹੀਂ ਤਾਂ ਤੁਸੀਂ ਚੱਲ ਪਾਓ। ਨਹੀਂ ਨਹੀਂ, ਪਲੀਜ਼।
ਡੀਸੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ, ਸੱਚੀ ਗੱਲ ਜੀ।
ਓਹੋ, ਮੈਂ ਮੈਂ
ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ, ਆਪਣੇ ਬੱਚਿਆਂ ਨੂੰ ਦੱਸਣ ਡਿਆ ਵੀ ਆਹ ਵੇਖੋ।
ਅੱਛਾ, ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ, ਤੁਸੀਂ ਚੱਲ ਪਾਓ, ਤੁਹਾਡੇ ਜ਼ਮਾਨ ਨੂੰ ਕੁਝ ਨਹੀਂ ਹੁੰਦਾ।
ਨਹੀਂ, ਪਤਾ ਕੀ ਬੇਟਾ, ਸਾਡੇ ਇੱਥੇ ਨਾ ਮੈਂ ਥੋੜਾ ਜਾਣਾ ਪਿੱਛੇ, ਫੇਰ ਵਾਪਸ ਆਉਣਾ ਆ।
ਕਿਉਂ?
ਇੱਥੇ ਸਾਨੂੰ ਘਰੇ ਆਉਣਾ ਜ਼ਰੂਰੀ ਆ, ਚੋਰ ਬੜੇ ਨੇ, ਸਮਾਨ ਬੜਾ ਪਿਆ ਉੱਪਰ।
ਥੋੜਾ ਜਾਂਦੇ ਹੁੰਦੀ ਜ਼ਿਆਦਾ ਆ।
ਐਸਐਸਪੀ ਸਾਹਿਬ
ਆਹ ਉਹਨਾਂ ਆ ਜਾਣਾ, ਉਧਰੋਂ ਵੀ ਆ ਜਾਂਦੀ।
ਨਹੀਂ, ਅ, ਕੋਈ ਲੇਡੀਜ਼ ਹੈਗੀ ਆ ਵਿੱਚ?
ਹੈਗੇ ਆ।
ਲੇਡੀਜ਼ ਨੂੰ ਤਾਂ ਭੇਜ ਦਿਓ।
ਨਹੀਂ, ਉਹਨਾਂ ਜਾਣਾ ਨਹੀਂ।
ਜੇ
ਨਹੀਂ ਤੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ, ਲੇਡੀਜ਼ ਨੂੰ ਤਾਂ ਭੇਜ ਹੀ ਦਿਓ।
ਵੈਸੇ ਕੋਈ ਜ਼ਰੂਰਤ ਨਹੀਂ ਕੋਈ।
ਕਿੰਨੇ ਲੋਕ ਹੈਗੇ ਉੱਥੇ?
ਸਾਡੇ ਇੱਥੇ ਥੋੜੇ ਥੋੜੇ ਲੋਕ ਨੇ, ਇਹਨਾਂ ਡੇਰਿਆਂ ਤੇ ਵੀ ਹੈਗੇ ਨੇ ਥੋੜੇ ਥੋੜੇ ਲੋਕ ਨੇ, ਥੋੜੇ ਸਿਰਫ ਰਾਖੀ ਵਾਸਤੇ ਨੇ।
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ, ਇਹ ਦੋ ਦੋ ਇੱਕ ਜੀ ਰਹਿ ਗਏ ਇੱਥੇ।
ਸਾਡੇ ਇੱਕ ਇੱਕ ਦੋ ਜੀ ਬੈਠੇ ਨੇ ਇੱਥੇ, ਅਮਲੀ ਬਹੁਤ ਨੇ, ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਜਾ ਸਾਡੇ।
ਇਹ ਦੋ
ਨਹੀਂ, ਪਾਣੀ ਸਾਡੇ ਕੋਲ ਹੈਗਾ ਜੀ, ਪਾਣੀ ਹੈਗਾ ਜੀ।
ਪਾਣੀ ਹੈਗਾ? ਕਿਸ ਚੀਜ਼ ਦੀ ਲੋੜ ਹੈਗੀ?
ਇਸੇ ਚੀਜ਼ ਦੀ ਲੋੜ, ਤੁਹਾਡੇ ਦਰਸ਼ਨਾਂ ਦੀ ਲੋੜ, ਤੁਸੀਂ ਦਰਸ਼ਨ ਦੇ ਗਏ ਹੋ।
ਮੈਡੀਸਿਨ?
ਮੈਡੀਕਲ
ਨਹੀਂ ਨਹੀਂ,
ਮੈਂ
ਕਿੱਟ ਪਈ
ਮੈਡੀਸਿਨ
ਬੜੀ ਛੇਤੀ ਫਰਿਆਦ ਕਰਨ ਡਿਆ ਰੱਬ ਨੂੰ ਵੀ ਕੁੜੀ
ਮੈਂ
ਨਹੀਂ ਨਹੀਂ ਬਾਬਾ ਜੀ,
ਦੀ ਸਭ ਨੂੰ ਮਿਲਣਾ ਆ।
ਮੈਂ
ਪਲੀਜ਼, ਸਾਡਾ ਫਰਜ਼ ਹੈਗਾ।
ਨਹੀਂ, ਬਹੁਤ ਵਧੀਆ, ਬਹੁਤ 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 ਧੰਨਵਾਦ ਤੁਹਾਨੂੰ।
ਹਾਂ? ਨਹੀਂ ਨਹੀਂ, ਸਾਡਾ ਫਰਜ਼ ਹੈਗਾ ਜੀ ਬਾਬਾ ਜੀ।
ਰੱਬ ਤੁਹਾਨੂੰ ਰੱਬ ਵੱਡੀਆਂ ਵੱਡੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ।
ਨਹੀਂ ਨਹੀਂ, ਬਟ thank you. ਆਪ ਮੇਰੀ ਮੇਰੀ ਬਟ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚੱਲ ਪਾਓ, ਕੁਛ ਨਹੀਂ ਹੁੰਦਾ ਹੈ। ਐਸਐਸਪੀ ਸਾਹਿਬ ਦੀ ਫੋਰਸ ਹੈਗੀ ਹੈ, ਕੁਛ ਨਹੀਂ ਹੁੰਦਾ।
ਠੀਕ ਹੈ ਜੀ, ਅੱਛਾ ਜੀ।
ਤੇ ਕੋਈ ਲੈ ਜਾਓ ਜੇ ਆਪਾਂ।
ਨਹੀਂ, ਤੁਹਾਨੂੰ ਤੁਹਾਨੂੰ ਕੋਈ ਤੁਹਾਨੂੰ ਪਿੱਛੇ ਪਿੱਛੇ ਕੋਈ ਦਿੱਕਤ ਨਹੀਂ ਹੈਗੀ?
ਤੁਸੀਂ ਇੱਕ ਅੱਧਾ ਬੰਦਾ ਰਹਿ ਲਓ ਤਾਂ ਜਾ ਕੇ ਜਿਹੜੀ ਲੇਡੀਜ਼ ਹੈ ਉਹ, ਜਿਹੜੀਆਂ ਲੇਡੀਜ਼ ਹੈ
ਮੇਰੀ ਮੇਰੀ ਬੇਨਤੀ ਹੈ ਵੀ ਪਿੱਛੇ ਤੇ ਨਹੀਂ ਕੋਈ ਦਿੱਕਤ ਹੈਗੀ?
ਨਹੀਂ, ਪਿੱਛੇ ਕੋਈ ਨਹੀਂ ਹੈ।
ਨਹੀਂ, ਪਿੱਛੋਂ ਪਾਣੀ ਪੂਣੀ ਤੇ ਨਹੀਂ ਨਾ ਕੋਈ ਦਿੱਕਤ ਹੈਗੀ?
ਇਹ ਜ਼ਿਆਦਾ ਦਿਨ ਆ।
ਫਿਰ ਕੋਈ ਗੱਲ ਨਹੀਂ। ਪਾਣੀ ਜਿਹੜਾ ਹੈਗਾ ਨਾ ਜੀ ਆਪਣਾ ਮੈਡਮ ਜੀ, ਉਹ ਪਾਣੀ ਲੰਘ ਗਿਆ ਆ,
ਇਹ ਲੱਤ ਦੋ ਢਾਈ ਫੁੱਟ ਥਾਂ ਉਤਰ ਗਿਆ ਉਦਾਂ ਪਾਣੀ 'ਚ।
ਹਾਂ, ਉਤਰਿਆ ਹੈ।
ਪਾਣੀ ਉੱਤਰ ਗਿਆ। ਸਾਡੀ ਫਸਲ ਹੁਣ ਜਿਹੜੀ ਆ, ਜੋ ਕੁਛ ਹੋਣਾ ਸੀ ਹੋ ਗਿਆ। ਸਾਡੇ ਡੰਗਰਾਂ ਵਾਸਤੇ ਜਿਹੜੇ ਡੇਰਿਆਂ ਦੇ ਡੰਗਰ ਗਏ ਨਾ ਪਿੰਡ, ਉਹਨਾਂ ਨੂੰ ਰਾਸ਼ਨ ਪਾਣੀ, ਤੂੜੀ ਤਾੜੀ ਨਹੀਂ ਹੈਗੀ।
ਹਾਂ,
ਅਸੀਂ ਮੈਂ ਵੇਖਣ ਚੱਲਿਆ।
ਕਿੰਨੇ ਡੰਗਰ ਹੈਗੇ? ਮੈਂ ਅੱਜ ਵੈਟਰਨਰੀ ਅਫਸਰ ਵੀ ਨਾਲ ਲੈ ਕੇ ਆਈ ਹਾਂ।
ਲੈ ਲੈ ਹਾਂਜੀ, ਨਾਲ ਲਿਖੇ ਲਿਖੇ ਇਹਨਾਂ ਦੇ।
ਇਹ ਨਾਲ ਹੈਗੇ, ਅਸੀਂ ਇੱਥੇ ਪਹੁੰਚਾ ਦਾਂਗੇ। ਦੱਸ ਦੋ ਕਿੰਨੇ ਡੰਗਰ ਹੈਗੇ
ਸਾਡੇ ਉੱਥੇ ਨਾ ਲੰਬੜਦਾਰ ਆ, ਉਹਦੇ ਘਰ ਹੀ ਬੰਦੇ ਨਿਰਮਲ ਸਿੰਘ ਤੇ ਆਪਣਾ ਪਰਮਪਾਲ,
ਠੀਕ ਹੈ, ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ, ਉਹ ਪਹੁੰਚ ਜਾਣਗੇ ਜਥੇਦਾਰ ਜੀ ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ।
ਕੋਈ ਨਹੀਂ, we will take care. ਕੋਈ ਕੋਈ
ਉਹ ਸਾਡੇ ਡੰਗਰ ਉੱਥੇ ਭੁੱਖੇ ਪਏ, ਮੈਂ ਤਾਂ ਹੀ ਚੱਲਿਆ ਪਿੰਡ
ਉੱਥੇ ਹੀ ਹੈ?
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ,
ਜੀ।
ਉਹ ਹਾਂਜੀ, ਪਿੰਡ ਕਿਹਦੇ ਕੋਲ ਹੈ?
ਆਹ ਜਿੰਨੇ ਡੇਰੇ ਆ ਨਾ ਜੀ, ਸਾਰਿਆਂ ਦੇ ਡੰਗਰ ਪਿੰਡ ਗਏ ਨੇ।
ਜੱਥ
ਪਿੰਡ ਜੱਸੜ ਗੋਪੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ, ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਾਸ਼ਨ ਪਾਣੀ ਮਿਲਦਾ ਜੀ।
ਆਪਾਂ ਉੱਥੇ ਪਹੁੰਚਾ ਦਿੰਨੇ, ਕੋਈ ਨਹੀਂ। ਤੇ ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ?
ਕੋਈ ਗੱਲ ਨਹੀਂ।
ਮੈਡੀਸਨ ਦੀ ਕਿਸੇ ਨਹੀਂ।
ਰੱਖ ਲਓ ਫਿਰ ਵੀ।
ਰੱਖ ਲਓ।
ਬਾਬਾ ਜੀ, ਰੱਖ ਲਓ।
ਔਰਤਾਂ ਸਾਰੀਆਂ ਪਿੰਡ ਚਲੇ ਗਈਆਂ ਨੇ।
ਬਾਬਾ ਜੀ, ਰੱਖ ਲਓ, ਕਿਸੇ ਨੇ ਜ਼ਰੂਰਤ ਪੈ ਜੂਗੀ।
ਹਾਂ।
ਇਹ ਰਹੀ।
ਮੈਡੀਕਲ।
ਹੈਲੋ।
ਇਹਨਾਂ ਦੇ ਘਰੋਂ ਪਾਣੀ, ਇਹਨਾਂ ਦੇ ਘਰੋਂ ਮੇਨ ਖਤਰਾ ਚੋਰਾਂ ਦਾ ਆ।
ਚੋਰੀ ਗਿਆ ਜੀ, ਠੀਕ ਹੋ?
ਧੰਨਵਾਦ। ਅਸੀਂ
ਹਾਂਜੀ, ਠੀਕ ਠਾਕ। ਠੀਕ ਹੈ।
ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ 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 ਨਹੀਂ, ਬਸ ਜੀ ਅਫਸਰ ਸਾਡੀ ਟੀਮ
ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਅਸੀਂ ਸਾਡੇ ਮਨ ਦੇ ਵਿੱਚ ਸਰ
ਲੋਟੀ ਜਥੇਦਾਰ ਜੀ।
ਕੋਈ ਦਵਾਈ?
ਜੀ, ਸਰ ਜੀ, ਸਾਡੇ ਮਨ ਦੇ ਵਿੱਚ ਨਾ ਬੇਟਾ, ਬੇਟਾ ਜੀ, ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ ਵੀ ਡੀਸੀ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਬਲੱਡ ਪ੍ਰੈਸ਼ਰ ਦਾ।
ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ, ਉਹ ਵੀ ਲੇਡੀ ਹੈ ਤੇ ਦਰਿਆਵਾਂ ਦੇ ਫਿਰਦੇ, ਕੋਈ ਡਰਨ ਦੇ ਬੱਚੇ ਸਾਡੇ।
ਦੇਖੋ, ਅਸੀਂ ਤੁਹਾਡੇ ਨਾਲ ਹੈਗੇ ਬਹੁਤ।
ਅਸੀਂ ਅਸੀਂ ਅਠਾਸੀ ਦਾ ਹੜ੍ਹ ਵੇਖਿਆ ਜੀ, ਪਚਾਨਵੇਂ ਚ ਵੇਖਿਆ, ਪਰ ਕਦੀ ਤਲਨੇ ਚ ਵੇਖਿਆ ਜੀ ਕੋਈ ਨਹੀਂ ਆਇਆ।
ਨਹੀਂ ਨਹੀਂ, ਦੇਖੋ ਐਸਐਸਪੀ ਸਾਹਿਬ ਵੀ।
ਆ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਬੀਪੀ ਦੀ ਗੋਲੀ ਚਾਹੀਦੀ ਹੈ।